ਜਦੋਂ ਅਸੀਂ ਤਿੰਨ ਘੰਟੇ ਹੋ ਗਏ, ਕਦੇ ਕਿੱਧਰ ਤੁਰੇ ਫਿਰਦੇ, ਕਦੇ ਕਿੱਧਰ ਤੁਰੇ ਫਿਰਦੇ ਅਸੀਂ। ਨਹੀਂ, ਅਸੀਂ ਤਾਂ ਉਹ ਜਿੰਦਰਾ ਲੱਗੇ ਭਾਈ ਯਾਰ, ਜਿੰਦਰਾ ਸਾਡੇ ਵਾਸਤੇ ਲਾਉਣਾ। ਇਹ ਜਦ ਜਿੰਦਰਾ ਉੱਥੇ ਬ- ਦਫ਼ਤਰ ਦੇ ਵਿੱਚ ਬੈਠਾ ਹੋਵੇ, ਡੀਐਮਓ ਦੇ ਦਫ਼ਤਰ ਦੇ ਵਿੱਚ ਬੈਠਾ ਹੋਵੇ, ਬਾਰਾਂ ਵਜੇ ਬੰਦੇ ਸੱਦੇ ਆ, ਜੇ ਆਉਣ ਤਾਂ ਉਹਨਾਂ ਨੂੰ ਤੁਸੀਂ ਗੱਲ ਕਰਨੀ ਹੈ, ਮਿਲਾਉਣਾ ਹੈ। ਪਰ ਤੁਸੀਂ ਤਾਂ ਉੱਥੇ ਸਾਡਾ ਜਿੰਦਰਾ ਲਾ ਕੇ ਉੱਥੇ ਪ- ਸਾਨੂੰ ਐਂ ਲੱਗਦਾ ਜਿਵੇਂ ਅਸੀਂ ਦੁਸ਼ਮਣਾਂ ਦੀ ਜਮਾਤ ਹੁੰਦੇ ਹਾਂ।
नमस्कार दोस्तों, the information में आपका स्वागत है। मैं Madan Ghorela. यह दृश्य है Fazilka के मार्केट कमेटी दफ्तर में बने जिला मंडी ऑफिसर के बाहर का, जहां पर दो किसानों को उनके द्वारा की गई शिकायत के लिए इंक्वायरी पर बुलाया गया था, लेकिन जैसे ही वह बारह बजे टाइम पर ऑफिस पहुंचे तो उन्हें जिला मंडी ऑफिसर के बाहर ताला मिलता है और ऑफिसर वहां नहीं होते हैं।
ਜਿੰਦਰਾ ਵੇਖ ਲਓ।
इस मौके पर किसानों ने कहा कि उनको एक दिन पहले लेटर जारी करके बुलाया गया था, लेकिन जब वह यहां पर आए तो यहां पर उन्हें देख करके निराशा हुई कि जिस ऑफिसर ने उन्हें बुलाया था वह खुद ही मौके पर मौजूद नहीं था। इसके अलावा उन्होंने ये भी कहा कि उनको यहां पूछने वाला कोई नहीं मिला। ऐसे अफसरों का वह अब क्या करें।
ਸਲੋਦ ਬਿਸ਼ਨੋਈ ਜੀ ਦੇ ਕੀ ਮਸਲਾ ਕੀ ਹੈ ਸਰ?
ਅੱਜ ਮਸਲਾ ਇਹ ਹੈ ਵੀ ਪਿੱਛੇ ਆਪਣੇ ਕਣਕ ਦਾ ਸੀਜ਼ਨ ਹੋਇਆ ਸੀ। ਕਣਕ ਦੇ ਸੀਜ਼ਨ ਵਿੱਚ ਸਭ ਤੋਂ ਵੱਡੀ ਮੰਡੀ ਖੰਨਾ, ਏਸ਼ੀਆ ਦੀ ਸਭ ਤੋਂ ਵੱਡੀ ਮ- ਮੰਡੀ, ਉਸ ਤੋਂ ਵੱਧ ਨੁਕਸਾਨ ਮਾਰਕੀਟ ਕਮੇਟੀ Fazilka ਦੇ ਵਿੱਚ ਹੋਇਆ ਸੀ ਕਣਕ ਦਾ।
ਜੀ ਹਾਂਜੀ ਜੀ ਜੀ
ਕਣਕ ਦੀ ਬੜੀ ਪਰਵਾਹੀ ਅਸੀਂ ਉੱਥੇ ਵੇਖਿਆ ਸੀਗਾ ਵੀ ਕਿਸਾਨ ਕਿਵੇਂ ਰੋਂਦੇ ਆ।
ਜੀ ਜੀ ਇੱਧਰ ਆਓ।
ਕਿਸਾਨ ਕਣਕ ਪੈਦਾ ਕਰ ਸਕਦੇ ਆ, ਸਾਂਭ ਨਹੀਂ ਸਕਦੇ ਗੇ।
ਠੀਕ ਹੈ, ਨਾਲ ਆ ਜਾਓ।
ਪਰ ਜਦੋਂ ਅਸੀਂ ਦੇਖਿਆ ਵੀ ਇੱਥੇ ਮੰਡੀਆਂ ਦੇ ਵਿੱਚ ਇੰਨੇ ਅੰਬਾਰ ਲੱਗੇ ਆ ਤੇ ਮੰਡੀਆਂ ਦੀਆਂ ਜਿਹੜੀਆਂ ਬੋਰੀਆਂ ਭਰੀਆਂ ਉਹਦੇ ਉੱਤੋਂ ਦੀ ਪਾਣੀ ਜਾਂਦਾ ਸੀ।
ਜੀ
ਅਸੀਂ ਉਸ ਟਾਈਮ ਤੇ ਪੰਜਾਬ ਸਰਕਾਰ ਨੂੰ, ਮੰਡੀ ਬੋਰਡ ਨੂੰ ਇਹ ਗੁਹਾਰ ਲਾਈ ਸੀ ਵੀ ਕਿਸਾਨਾਂ ਦਾ ਕੀ ਕਸੂਰ ਹੈ?
ਜੀ
ਕਿਸਾਨ ਤਾਂ ਅੱਗੇ ਹੀ ਮਰਿਆ, ਕਰਜ਼ੇ ਦੇ ਵਿੱਚ ਮਰੇ ਪਏ ਆ। ਕਦੇ ਤੁਸੀਂ ਭਾ- ਭਾਰਤ ਮਾਲਾ ਕੱਢੀ ਜਾਂਦੇ ਆ, ਕਦੇ ਜ਼ਮੀਨਾਂ ਉੱਪਰ ਕਰੀ ਜਾਂਦੇ ਆ, ਜਿਹੜੀ ਸਾਡੀ ਰਹਿੰਦੀ ਖੁੰਦੀ ਆ ਤੁਸੀਂ ਆਹ ਕਰੀ ਜਾਂਦੇ ਆ, ਸਾਡੇ ਤਿੰਨ ਖੇਤੀ ਕਾਨੂੰਨ ਵੀ ਸਾਡੇ ਤੇ ਮੜਤੇ, ਆਹ ਕੀ ਕਰੀ ਜਾਂਦੇ ਆ।
ਜੀ
ਉਹ- ਇਹ ਸਾਡੀ ਬੇਨਤੀ ਪੰਜਾਬ ਸਰਕਾਰ ਪਹੁੰਚੇ। ਉਹਨਾਂ ਨੇ ਇਹਦੇ ਵਿਸ਼ਲੇਸ਼ਣ ਵਾਸਤੇ ਇਹ ਸਾਨੂੰ ਸੱਦਿਆ ਸੀ। ਅਸੀਂ ਅੱਜ ਫੇਰ ਕਹਿੰਦੇ ਹਾਂ ਵੀ ਜਿਹੜੇ ਕਣਕ ਨੁਕਸਾਨ ਹੋਈ ਸੀ, ਨਾ ਆੜ੍ਹਤੀਆਂ ਦਾ ਉਹਦੇ 'ਚ ਪੂਰਾ ਗਿਆ, ਨਾ ਪ੍ਰਸ਼ਾਸਨ ਦਾ ਨੁਕਸਾਨ ਗਿਆ, ਨਾ ਮੰਡੀ ਬੋਰਡ ਦੇ ਜਿਹੜੇ ਅਫੀਸਰ ਬੈਠੇ ਆ ਇੱਥੇ, ਨਾ ਉਹਨਾਂ ਦਾ ਨੁਕਸਾਨ ਹੈ। ਜੇ ਨੁਕਸਾਨ ਹੋਇਆ ਤਾਂ ਸਿਰਫ ਕਿਸਾਨ ਦਾ ਹੋਇਆ, ਕਿਉਂਕਿ ਜਿਹੜੀ ਕਣਕ ਪਈ ਸੀ ਉਹਨਾਂ ਨੇ ਹੇਠ ਉੱਤਾ ਕਰਕੇ ਵਿੱਚੋਂ ਕੋਈ ਰਲੀ ਕੋਈ ਗਲੀ ਜਿਹੜੀ ਬਚੀ ਪਈ ਸੀ ਉਹ ਤਾਂ ਕਿਸਾਨਾਂ ਨੂੰ ਚੁਕਾਤੀ ਵੀ ਅਸੀਂ ਤਾਂ ਦਲਾਲ ਆ, ਅਸੀਂ ਕਿਸਾਨ ਜਿਹੜੇ ਆੜ੍ਹਤੀਏ, ਅਸੀਂ ਤਾਂ ਤੁਹਾਡੀ ਕਣਕ ਵੇਚ ਕੇ ਸਾਨੂੰ ਤਾਂ ਦਲਾਲੀ ਮਿਲਣੀ ਹੈ, ਅਸੀਂ ਪੱਲਿਓਂ ਨਹੀਂ ਪਾਉਣੀ।
ਜੀ ਠੀਕ ਹੈ ਜੀ
ਜਿਹੜਾ ਪ੍ਰਸ਼ਾਸਨ ਸੀ, ਅਫੀਸਰ ਸੀ, ਉਹਨਾਂ ਨੇ ਵੇਖਿਆ ਸੀਗਾ ਵੀ ਇਹ ਮੰਡੀ ਬੋਰਡ ਦੇ ਸਾਡੇ ਵੱਸ ਨਹੀਂ ਜੀ ਕੁਛ, ਪਾਣੀ ਭਰਿਆ ਪਿਆ। ਤੇ ਜਿਹੜੇ ਅਧਿਕਾਰੀ ਸੀ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਹਮੇਸ਼ਾ ਹੀ ਹੁੰਦਾ, ਅੱਜ ਵੀ ਜੇ ਅਸੀਂ ਬੇਮੌਸਮੀ ਬਾਰਿਸ਼ ਦੀ ਗੱਲ ਕਰਦੇ ਹਾਂ ਨਾ, ਸਾਡੇ ਪਿੰਡ ਟਾਹਲੀ ਵਾਲਾ ਬੋਦਲਾ, ਸਿੰਘਪੁਰਾ, ਢੀਂਗਾ ਵਾਲੀ, ਸਾਬੂਆਣਾ, ਦਲਬੀਰ ਖੇੜਾ, ਕਈ ਪਿੰਡ ਇਸ ਤਰ੍ਹਾਂ ਜਿੱਥੇ ਪਾਣੀ ਬਹੁਤ ਓਵਰਫਲੋ ਹੋ ਗਿਆ ਤੇ ਉਹ ਡੁੱਬਦੇ ਆ।
ਜੀ।
ਪ੍ਰਸ਼ਾਸਨ ਇਹ ਹੈ, ਪ੍ਰਸ਼ਾਸਨ ਇੱਕ ਨਿਗਾਹ ਹੁੰਦੀ ਹੈ ਵੀ ਅਸੀਂ ਸੀਜ਼ਨ ਆਉਣ ਤੋਂ ਪਹਿਲਾਂ ਅਸੀਂ ਇਹਨੂੰ ਸਫਾਈ ਕਰੀਏ, ਧਨ ਪ੍ਰਬੰਧ ਕਰੀਏ। ਉਹ ਹਾਲ ਸਾਡੀ ਕਣਕ ਦਾ ਹੋਇਆ।
ਠੀਕ ਹੈ।
ਕਿਸਾਨ ਕਣਕ ਦੇ ਵਿੱਚ ਕਿਸਾਨ ਤਾਂ ਲੁੱਟੇ ਪੁੱਟੇ ਗਏ ਤੇ ਸਾਥੋਂ ਇਨਕੁਆਰੀਆਂ ਕੀ ਮੰਗਦੇ ਆ? ਅਸੀਂ ਤਾਂ ਕਹਿੰਦੇ ਬਣਦੀ ਕਾਰਵਾਈ।
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਜਦੋਂ ਮ- ਮੰਨ ਲਓ Fazilka ਜਦੋਂ ਪਾਣੀ ਆਇਆ, ਤੁਸੀਂ ਉਹਦੀ ਕੋਈ ਕੰਪਲੇਂਟ ਕੀਤੀ ਸੀ ਜਾਂ?
ਬੜੀ ਕੰਪਲੇਂਟਾਂ ਕੀਤੀਆਂ ਅਸੀਂ, ਡਾਇਰੈਕਟ ਡੀਸੀ ਨੂੰ ਮਿਲਿਆ, ਪ੍ਰਸ਼ਾਸਨ ਨੂੰ ਮਿਲਿਆ, ਮੰਡੀ ਬੋਰਡ ਦੇ ਅਧਿਕਾਰੀਆਂ ਨੂੰ ਮਿਲੇ ਆ।
ਅੱਛਾ ਜੀ।
ਪਰ ਇਹ ਹੈ ਵੀ ਕਿਸਾਨ ਤਾਂ ਸਮਝਦੇ ਵੀ ਕਿਸਾਨ ਸਿਰਫ ਧਰਨਾ ਲਾ ਸਕਦਾ ਹੈ, ਟ੍ਰੈਫਿਕ ਦੇ ਵਿੱਚ ਵਿਘਨ ਪਾ ਸਕਦਾ ਹੈ, ਬਦਅਮਨੀ ਪੈਦਾ ਕਰ ਸਕਦਾ, ਪਰ ਉਹਦੀਆਂ ਭਾਵਨਾ ਨੂੰ ਨਹੀਂ ਸਮਝਦੇ। ਆਹ ਮੰਡੀ ਬਣੀ ਆ ਸਬਜ਼ੀ ਮੰਡੀ, ਤੁਸੀਂ ਇਹ ਤੇ ਜਾ ਕੇ ਵੇਖੋ।
ਨਹੀਂ ਸਰ, ਮੈਂ ਮੈਂ ਹਾਂਜੀ।
ਇੱਕ ਮਿੰਟ ਪਲੀਜ਼ ਸੁਣੋ ਗੱਲ। ਮੰਡੀ ਜਾ ਕੇ ਵੇਖ ਲਓ, ਸਬਜ਼ੀ ਮੰਡੀ ਦੇ ਵਿੱਚ ਬਾਰਿਸ਼ ਹੋਈਆਂ, ਬਾਰਿਸ਼ ਦੇ ਵਿੱਚ ਜਿਹੜੇ ਕਿਸਾਨ ਪੈਦਾ ਕਰਨ ਵਾਲੇ ਸੀ ਉਹ ਬਾਹਰ ਤੇ ਜਿਹੜੇ ਆੜ੍ਹਤੀ ਸੀ ਉਹ ਸ਼ੈੱਡ ਦੇ ਥੱਲੇ ਸੀ। ਇਹ ਜਿਹੜਾ ਮੰਡੀ ਬੋਰਡ ਦਾ ਡੀਐਮਓ ਇੱਥੇ ਬੈਠਾ ਹੈ, ਸੈਕਟਰੀ ਇੱਥੇ ਬੈਠਾ ਹੈ, ਚੇਅਰਮੈਨ ਦੇ ਨੱਕ ਦੇ ਥੱਲੇ ਸਭ ਕੁਝ ਹੋਈ ਜਾਂਦਾ। ਕਿਹਦੀ ਮਿਲੀ ਭੁਗਤ ਨਾਲ ਹੋਈ ਜਾਂਦਾ? ਹਾਂਜੀ,
ਸਰ, ਅ, ਉਹ ਵਿਸ਼ਾ ਵੀ ਅ, ਮਹੱਤਵਪੂਰਨ ਹੈ। ਅੱਜ ਤੁਹਾਨੂੰ ਸੱਦਿਆ ਗਿਆ ਸੀਗਾ, ਅੱਜ ਕਿੰਨੇ ਵਜੇ ਦਾ ਟਾਈਮ ਸੀਗਾ?
ਹਾਂ, ਬਾਰਾਂ ਵਜੇ ਦਾ ਟਾਈਮ ਸੀ। ਲੈਟਰ ਕੱਢਿਆ ਇਹਨਾਂ ਨੇ, ਰਜਿਸਟਰ ਲੈਟਰ ਕੱਢਿਆ ਮੈਨੂੰ ਤੇ ਪ੍ਰਧਾਨ ਜੀ ਨੂੰ ਵੀ ਤੁਸੀਂ ਆ ਕੇ ਬਾਰਾਂ ਵਜੇ ਇਸ ਜਿਹੜੀ ਕੰਪਲੇਂਟ ਕੀਤੀ ਹੈ, ਇਸ ਇਨਕੁਆਇਰੀ ਦੇ ਵਿੱਚ ਸ਼ਾਮਲ ਹੋ।
ਠੀਕ ਹੈ ਜੀ। ਅ, ਹਾਂਜੀ,
ਤੇ ਅਸੀਂ ਆਪਦੇ ਸਾਰੇ ਰੁਝੇਵੇਂ ਛੱਡ ਕੇ, ਝੋਨਾ ਲੱਗੀ ਜਾਂਦਾ ਸੀ ਸਾਡੇ ਕਿਸਾਨਾਂ ਦੇ ਵਿੱਚ, ਅਸੀਂ ਉੱਧਰ ਜਾਣਾ ਸੀਗਾ, ਉੱਧਰੋਂ ਸਾਰੇ ਕੈਂਸਲ ਕਰਕੇ ਅਸੀਂ ਆਏ।
ਠੀਕ ਹੈ ਜੀ।
ਪਰ ਦੁੱਖ ਇਹ ਪੜਿਆ ਵੀ ਅੱਜ ਜਿੰਦਰਾ ਲੱਗਿਆ ਪਿਆ।
ਠੀਕ ਹੈ ਜੀ। ਤੇ ਕੋਈ ਤੁਸੀਂ ਇੱਥੇ ਮੁਲਾਜ਼ਮਾਂ ਨਾਲ ਗੱਲ ਕੀਤੀ ਹੈ ਜਾਂ ਕੋਈ ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਡੀਐਮ ਸਾਹਿਬ ਨਾਲ ਕੋਈ ਫੋਨ ਫੋਨ ਕੀਤਾ ਤੁਸੀਂ ਵੀ ਆਉਣਗੇ?
ਨਹੀਂ, ਅਸੀਂ ਕਿਸੇ ਅਸੀਂ ਅਸੀਂ ਤਾਂ ਇੱਥੇ ਦਫ਼ਤਰ ਚ ਆਉਂਦੇ ਹਾਂ, ਸਾਨੂੰ ਕੌਣ ਪੁੱਛਦਾ? ਸਾਨੂੰ ਅਸੀਂ ਕਿਹਨੂੰ ਪੁੱਛੀਏ?
ਠੀਕ ਹੈ ਜੀ।
ਜੇ ਤਾਂ ਇਹਨਾਂ ਦਾ ਕੋਈ ਨੁਮਾਇੰਦਾ ਬਿਠਾਇਆ ਹੁੰਦਾ ਸੈਕਟਰੀ ਸਾਹਿਬ, ਸੁਪਰਡੈਂਟ, ਡੀਐਮਓ ਸਾਹਿਬ ਦਾ, ਵੀ ਜੇ ਮੈਂ ਬਾਰਾਂ ਵਜੇ ਦਾ ਟਾਈਮ ਦਿੱਤਾ, ਦਫ਼ਤਰ ਖੁੱਲ੍ਹਾ ਹੁੰਦਾ ਵੀ ਉਹਨਾਂ ਨੂੰ ਬਿਠਾਓ, ਮੈਂ ਕਿਸੇ ਮੀਟਿੰਗ 'ਚ ਆ ਜਾਂ ਕਿਤੇ ਪਾਸੇ ਆ ਤੇ ਮੈਂ ਆ ਜਾਊਂਗਾ।
ਹਾਂਜੀ,
ਪਰ ਉਹ ਤਾਂ ਜਿੰਦਰਾ ਹੀ ਐ ਲਾ ਫਿਰ ਵੀ ਕੋਈ ਵਿੱਚ ਦਫ਼ਤਰ 'ਚ ਨਹੀਂ ਵੜੇ।
ਠੀਕ ਹੈ ਜੀ। ਜੀ, ਚਲੋ। ਅ,
उधर जब हमने इस बारे में जिला मंडी ऑफिसर तथा उप जिला मंडी ऑफिसर से संपर्क किया तो उन्होंने कहा कि वह ज़रूरी काम से मीटिंग में हैं, इसलिए मौके पर हाजिर नहीं हो पाए हैं, लेकिन उनका स्टाफ मौजूद है और इनको इंक्वायरी में शामिल कर लेंगे।
ਮੈਂ ਇਸ ਇਨਕੁਆਇਰੀ ਦੇ ਵਿੱਚ ਸ਼ਾਮਲ ਹੋਵਾਂ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਵੀ ਇਸ ਮੰਡੀ ਦੇ ਵਿੱਚ ਕਿੰਨਾ ਨੁਕਸਾਨ ਹੋਇਆ।
ਠੀਕ ਹੈ।
ਮੰਡੀ ਸੁਪਰਵਾਈਜ਼ਰ, ਮੰਡੀ ਦੇ ਅਫੀਸਰ ਜਿਹੜੇ ਕਰਪਸ਼ਨ ਦੇ ਅੱਡੇ ਬਣੇ ਆ, ਜਦੋਂ ਇੱਥੇ ਕਣਕ ਪਈ ਸੀ, ਕਣਕ ਦੇ ਉੱਤੇ ਚਾਰ ਚਾਰ ਉਂਗਲਾਂ, ਪੰਜ ਪੰਜ ਉਂਗਲਾਂ ਜੇ ਕਰੇਟ ਲਾਏ ਹੁੰਦੇ, ਤਰਪਾਲ ਉੱਤੇ ਲਾਏ ਹੁੰਦੇ ਤੇ ਇੰਨੀ ਕਣਕ ਦਾ ਨੁਕਸਾਨ ਨਹੀਂ ਹੁੰਦਾ ਸੀ। ਪਰ ਇੱਥੇ ਤਾਂ ਇਹ ਸੀਗਾ ਵੀ ਲਾਇਸੈਂਸ ਬਣਾਉਣੇ ਆ ਤੇ ਤੁਸੀਂ ਬਾਰੀ ਵੀ ਦੀ ਆਓ ਤੇ ਲਾਇਸੈਂਸ ਬਣਾ ਕੇ ਤੁਰੇ ਜਾਓ। ਕੋਈ ਇਹਨਾਂ ਨੇ ਵੇਖਿਆ ਨਹੀਂ ਵੀ ਉਹਨਾਂ ਕੋਲ ਤਰਪਾਲ ਹੈਗੇ, ਕਰੇਟ ਹੈਗੇ ਕਿ ਨਹੀਂ। ਜਿਹੜੇ ਛੇ ਛੇ ਇੰਚੀ ਜਿਹੜੇ ਬਾਰਿਸ਼ਾਂ ਵਿੱਚ ਗਈ, ਉਹ ਤਾਂ ਬਚ ਸਕਦੀ ਸੀ ਕਣਕ।
ਜੀ।
ਪਰ ਦੁੱਖ ਨਾਲ ਕਹਿਣਾ ਪੈਂਦਾ ਵੀ ਛੇ ਇੰਚੀ ਛੱਡ ਕੇ ਦੋ ਇੰਚ ਵੀ ਨਹੀਂ ਬਚੀ, ਆਹ ਖੁੱਲੇ ਅਸਮਾਨ 'ਚ ਪ- ਭਿੱਜੀ ਸਾਰੀ ਕਣਕ।
ਠੀਕ ਹੈ ਬੂਟਾ ਸਿੰਘ ਜੀ, ਧੰਨਵਾਦ। ਤੇ ਦੇਖਦੇ ਹਾਂ ਕੋਈ ਅਫਸਰ ਆਂਦਾ ਹੈ ਮੌਕੇ ਤੇ ਜਾਂ ਅ, ਤੁਹਾਨੂੰ ਅੱਜ ਫੇਰ ਅ, ਬੇਰੰਗ ਲੋਟਣਾ ਪੈਂਦਾ ਹੈਗਾ, ਕੀ ਹਾਲਾਤ ਨੇ, ਕੋਈ ਅਫਸਰਾਂ ਨਾਲ ਗੱਲ ਕਰਦੇ ਹਾਂ ਇੱਥੇ।